ਗਾਰਡਨ ਇਨਕਲੇਵ ਮੇਨ GT road ਉੱਪਰ ਬਣਨ ਜਾ ਰਹੇ ਨਿੱਜੀ ਹੋਟਲ ਦੇ ਬਿਲਡਰਾਂ ਵੱਲੋਂ ਤਿੰਨ ਕਲੋਨੀਆਂ ਨੂੰ ਜਾਂਦੀ ਇੱਕ ਸੜਕ ਉੱਪਰ ਬਿਲਡਿੰਗ ਮਟੀਰੀਅਲ ਰੱਖ ਕੇ ਉਸ ਉੱਪਰ ਪਿਛਲੇ 6 ਮਹੀਨਿਆਂ ਤੋਂ ਪੂਰਾ ਕਬਜ਼ਾ ਕੀਤਾ ਹੋਇਆ ਹੈ, ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਤਿੰਨ ਚਾਰ ਕਲੋਨੀਆਂ ਹੋਣ ਕਰਕੇ ਇਹ ਸੜਕ ਬੜੀ ਹੀ ਰੁਝੇਵਿਆਂ ਭਰੀ ਰਹਿੰਦੀ ਹੈ ਤੇ ਕਈ ਵਾਹਨ ਇੱਧਰ ਉੱਧਰ ਜਾਂਦੇ ਰਹਿੰਦੇ ਹਨ। ਪਰ ਜਾਣ ਵਾਲੀ ਸੜਕ ਤੇ ਵੱਡੇ ਵੱਡੇ ਗਾਰਡਨ ਅਤੇ ਬਿਲਡਿੰਗ ਮਟੀਰੀਅਲ ਤੇ ਮਿੱਟੀ ਨਾਲ ਢੇਰ ਲੱਗੇ ਹੋਏ ਹਨ, ਜਿਸ ਕਰਕੇ ਲੋਕ ਇੱਕ ਹੀ ਸੜਕ ਥਾਣੀ ਆਉਂਦੇ ਤੇ ਜਾਂਦੇ ਹਨ ਤੇ ਕਈ ਵਾਰ ਇੱਥੇ ਵੱਡੇ ਹਾਦਸੇ ਹੋਣ ਨਾਲ ਕਈ ਲੋਕ ਸਰੀਰਕ ਤੌਰ ਤੇ ਨਕਾਰਾ ਵੀ ਹੋ ਚੁੱਕੇ ਹਨ। ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਉਹ ਕਈ ਵਾਰ ਹਲਕਾ ਵਿਧਾਇਕ, ਕਾਰਪੋਰੇਸ਼ਨ ਦੇ ਮੇਅਰ ਅਤੇ ਕਮਿਸ਼ਨਰ ਨੂੰ ਫਰਿਆਦ ਕਰ ਚੁੱਕੇ ਹਨ, ਪਰ ਕੋਈ ਵੀ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ ਤੇ ਸੜਕ ਉੱਪਰ ਬਿਲਡਰਾਂ ਦਾ ਕਬਜ਼ਾ ਨਿਰੰਤਰ ਲਗਾਤਾਰ ਬੇਖੌਫ ਜਾਰੀ ਹੈ, ਜਿਸ ਕਰਕੇ ਲੋਕ ਹੁਣ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ, ਕਿਉਂਕਿ ਉਹ ਆਪਣੀ ਫਰਿਆਦ ਕਿਸ ਕੋਲ ਲੈ ਕੇ ਜਾਣ ਤੇ ਕੌਣ ਉਹਨਾਂ ਦਾ ਮਸਲਾ ਹੱਲ ਕਰੇਗਾ।
ਗਾਰਡਨ ਇਨਕਲੇਵ ਜਿਹੜੀ ਸੜਕ ਬਣ ਰਹੀ ਆ, ਉਸ ਮੁਸ਼ਕਲ ਨੂੰ ਲੈ ਕੇ ਇੱਥੋਂ ਦੇ ਲੋਕ ਕਾਫੀ ਪਰੇਸ਼ਾਨ ਹਨ ਤੇ ਹੁਣ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਮੁਸਕਾਨ ਵੈਲਫੇਅਰ ਸੁਸਾਇਟੀ ਦੀ ਪ੍ਰਧਾਨ ਸਪਨਾ ਮਹਿਰਾ ਜੀ ਨਾਲ। ਉਹ ਕੀ ਇਸ ਮੁਸ਼ਕਲ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹਨ? ਹਾਂਜੀ।
ਜੀ ਨਮਸਕਾਰ, ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਤਕਰੀਬਨ ਪਿਛਲੇ 5-6 ਮਹੀਨਿਆਂ ਤੋਂ ਅਸੀਂ ਡੇਲੀ ਜਦੋਂ ਵੀ ਗਾਰਡਨ ਇਨਕਲੇਵ ਦੇ ਗੇਟ ਦੇ ਅੰਦਰ ਆਉਂਦੇ ਆ ਨਾ, ਤਾਂ ਸਾਰਾ ਦਾ ਸਾਰਾ ਜੋ ਹੋਟਲ ਬਣ ਰਿਹਾ, ਪਤਾ ਨਹੀਂ ਕੀ ਬਣ ਰਿਹਾ, ਉਹ ਸਾਰੀ ਸੜਕ ਹੀ ਉਹਨਾਂ ਨੇ ਕਬਜ਼ੇ 'ਚ ਕੀਤੀ ਹੋਈ ਹੈ। ਔਰ ਮੈਂ ਹੈਰਾਨ ਹਾਂ ਕਿ ਇੱਥੋਂ ਕਲੋਨੀ ਦਾ ਕੋਈ ਬੋਲ ਨਹੀਂ ਰਿਹਾ। ਕਿਆ ਇਹ ਉਹਨਾਂ ਦੀ ਆਪਣੀ ਪ੍ਰਾਪਰਟੀ ਹੈ? ਇਹ ਇਸ ਕਲੋਨੀ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੋਇਆ। ਸੋ ਇਹ ਚੀਜ਼ ਨੂੰ ਮੈਂ ਜਦੋਂ ਦੇਖਦੀ ਮੈਨੂੰ ਗੁੱਸਾ ਤੇ ਆਉਂਦਾ, ਪਰ ਕੀ ਕਰੀਏ, ਇਹ ਤਾਂ ਸਰਕਾਰਾਂ ਨੂੰ ਚਾਹੀਦਾ ਨਾ ਕਿ ਇਹ ਜੋ ਕੰਮ ਹੋ ਰਿਹਾ ਇਲੀਗਲ ਹੋ ਰਿਹਾ।
ਮੈਡਮ ਜੀ, ਜਿਹੜੇ ਇੱਥੇ ਇੱਕ ਹੀ ਰੋਡ ਚੱਲਦੀ ਹੈ, ਬਾਕੀ ਇੱਕ ਰੋਡ ਬੰਦ ਹੈ। ਇੱਕ ਰੋਡ ਤੇ ਉਹ ਉਸੇ ਰਾਹ ਥਾਣੀ ਲੋਕ ਆਪਣੇ ਵਹੀਕਲ ਲੈ ਕੇ ਜਾਂਦੇ ਹਨ, ਉਸੇ ਰਾਹ ਥਾਣੀ ਆਉਂਦੇ ਵੀ ਹਨ ਤੇ ਜਾਂਦੇ ਵੀ ਹਨ। ਕਿਤੇ ਨਾ ਕਿਤੇ ਇੱਥੇ ਐਕਸੀਡੈਂਟ ਹੁੰਦੇ ਰਹਿੰਦੇ ਹਨ, ਉਹਦੇ ਬਾਰੇ ਕੀ ਕਹੋਗੇ?
ਤਕਰੀਬਨ ਹੁੰਦੇ ਐਕਸੀਡੈਂਟ ਬਹੁਤ ਜ਼ਿਆਦਾ। ਮੈਂ ਖੁਦ ਗੱਡੀ ਲੈ ਕੇ ਆਉਂਦੀ, ਮੈਨੂੰ ਪਤਾ ਉਸ ਟਾਈਮ 'ਤੇ ਕਿੰਨਾ ਮੁਸ਼ਕਲ ਨਿਕਲਣਾ ਹੁੰਦਾ। ਪਰ ਪਤਾ ਨਹੀਂ ਕਿਉਂ ਇਹ ਇੱਕ ਤੁਸੀਂ ਹੁਣ ਤਾਂ ਚਲੋ ਉਹਨਾਂ ਨੇ ਉੱਪਰ ਤੱਕ ਲੈ ਆਏ ਆ, ਐਡਾ ਵੱਡਾ ਖੂਹ ਸੀ ਜਦੋਂ ਉਹਨਾਂ ਨੇ ਖੋਦਿਆ ਸੀ ਤੇ ਸੜਕ 'ਤੇ ਕੋਈ ਵੀ ਅਗਰ ਉੱਧਰੋਂ ਚੱਲਦਾ ਤਾਂ ਡਿੱਗਣ ਦਾ ਬਿਲਕੁਲ ਖਤਰਾ ਸੀ ਵਿੱਚ। ਪਰ ਫਿਰ ਵੀ ਮੈਂ ਕਹਿੰਦੀ ਕਿਉਂ ਹੋ ਰਿਹਾ, ਨਜਾਇਜ਼ ਕੰਮ ਹੋ ਰਿਹਾ ਜਾਂ ਸਰਕਾਰਾਂ ਮਿਲੀਆਂ ਹੋਈਆਂ ਫਿਰ ਇਹਦਾ ਮਤਲਬ ਜਿਹੜਾ ਕੋਈ ਕਹਿ ਨਹੀਂ ਰਿਹਾ। ਪਰ ਇਹ ਤਾਂ ਸਾਨੂੰ ਸਾਰਿਆਂ ਨੂੰ, ਸਾਡੇ ਗਾਰਡਨ ਇਨਕਲੇਵ ਵਾਲਿਆਂ ਨੂੰ ਬੋਲਣਾ ਚਾਹੀਦਾ ਕਿ ਕਿਉਂ ਇਹਦਾ ਧਰਨਾ ਦੇਣਾ ਚਾਹੀਦਾ। ਮੈਂ ਤਾਂ ਕਹਿੰਦੀ ਕਿਉਂ ਇਸ ਤਰ੍ਹਾਂ ਹੋ ਰਿਹਾ, ਇਲੀਗਲ ਹੋ ਰਿਹਾ ਜੋ ਹੋ ਰਿਹਾ।
ਦੋਸਤੋ, ਅਸੀਂ ਤੁਹਾਨੂੰ ਯਾਦ ਕਰਾਉਣਾ ਚਾਹੁੰਦੇ ਹਾਂ, ਪਿੱਛੇ ਅੱਜ ਤੋਂ ਕੁਝ ਚਿਰ ਪਹਿਲੋਂ ਇੱਥੋਂ ਲੋਕਾਂ ਨੇ ਆਵਾਜ਼ ਉਠਾਈ ਸੀ, ਜਿਹਦੇ ਵਿੱਚ ਚਰਨਜੀਤ ਸਿੰਘ ਬਤਰਾ ਪ੍ਰਧਾਨ।
ਸਬਜ਼ੀ ਮੰਡੀ ਵੱਲਾ, ਨਾਲ ਇੱਥੋਂ ਦੇ ਕੌਂਸਲਰ ਸਨ ਮਾਨ ਸਾਹਿਬ, ਉਹਨਾਂ ਨੇ ਵੀ ਆ ਕੇ ਤੇ ਹੋਰ ਵੀ ਇਲਾਕੇ ਨਿਵਾਸੀਆਂ ਨੇ ਆ ਕੇ ਅਪੀਲ ਵੀ ਕੀਤੀ ਸੀ, ਦਲੀਲ ਵੀ ਦਿੱਤੀ ਸੀ ਵੀ ਇਸ ਸੜਕ ਤੋਂ ਕਬਜ਼ਾ ਹਟਾਇਆ ਜਾਵੇ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਪ੍ਰਸ਼ਾਸਨ ਨੇ ਇਹ ਸਾਡੀਆਂ ਗੱਲਾਂ ਨਾ ਮੰਨੀਆਂ ਤਾਂ ਅਸੀਂ ਵੱਡੇ ਪੱਧਰ ਤੇ ਇੱਥੇ ਧਰਨਾ ਵੀ ਦੇਵਾਂਗੇ। ਪਰ ਨਾ ਇੱਥੇ ਧਰਨਾ ਲੱਗਾ ਤੇ ਨਾ ਹੀ ਸੜਕ ਵਾਲਿਆਂ ਨੇ ਸੜਕ ਤੋਂ ਕਬਜ਼ਾ ਚੁੱਕਿਆ। ਇਹ ਬਹੁਤ ਇੱਕ ਮੰਦਭਾਗੀ ਗੱਲ ਹੈ, ਜਿਸ ਨਾਲ ਬਹੁਤ ਲੋਕ ਪਰੇਸ਼ਾਨ ਹਨ ਤੇ ਲੋਕ ਦੁਖੀ ਵੀ ਹਨ ਤੇ ਕਿਤੇ ਨਾ ਕਿਤੇ ਇੱਥੇ ਐਕਸੀਡੈਂਟ ਵੀ ਹੁੰਦੇ ਹਨ।
ਹਾਂਜੀ, ਨਮਸਕਾਰ, ਮੈਂ ਸਪਨਾ ਭਾਟੀਆ, ਸੋਸ਼ਲ ਵਰਕਰ। ਜਿਵੇਂ ਕਿ ਸਾਨੂੰ ਇੱਥੇ ਰਹਿੰਦਿਆਂ 13 ਸਾਲ ਹੋ ਗਏ ਨੇ, ਪਰ ਅੱਜ ਤੱਕ ਨਾ ਤੇ ਇਸ ਕਲੋਨੀ ਦੀ ਕੋਈ ਸੁਣਵਾਈ ਹੋਈ ਹੈ, ਨਾ ਹੀ ਸੜਕਾਂ ਬਣੀਆਂ ਨੇ। ਸਾਡੇ ਗਾਰਡਨ ਗ੍ਰੀਨ ਦੇ ਵਿੱਚ ਬਹੁਤ ਵਾਰ ਅਸੀਂ ਡੀਸੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰ ਚੁੱਕੇ ਹਾਂ ਤੇ ਆਪਣਾ ਇੱਥੋਂ ਦੇ ਐਮਐਲਏ ਨੂੰ, ਕੌਂਸਲਰ ਨੂੰ, ਬੜੇ ਹੀ ਆਪਣਾ ਉੱਚੇ ਪੱਧਰ ਤੇ ਅਸੀਂ ਚਿੱਠੀਆਂ ਵੀ ਲਿਖੀਆਂ ਨੇ ਵੀ ਤੁਸੀਂ ਇਸ ਮੁਹੱਲੇ ਦੀ ਕੋਈ ਸੁਣਵਾਈ ਕਰੋ। ਔਰ ਜਿਵੇਂ ਕਿ ਸਪਨਾ ਮੈਮ ਨੇ ਕਿਹਾ ਕਿ ਬਾਹਰ ਰੋਡ ਐਕਸੀਡੈਂਟ ਵੀ ਹੁੰਦੇ ਨੇ, ਜਿਸ ਤਰ੍ਹਾਂ ਉਹ ਹੋਟਲ ਵਾਲਾ, ਸੜਕ ਬੇਕਾਰ ਹੋ ਗਈ ਹੈ ਸਾਰੀ, ਉਹਨੇ ਕਬਜ਼ਾ ਕੀਤਾ ਹੋਇਆ। ਤੇ ਇਹ ਇਲੀਗਲ ਕੰਮ ਹੈ ਕਿ ਇਹਨਾਂ ਨੂੰ ਚਾਹੀਦਾ ਵਾ ਕਿ ਉਹ ਜੋ ਕਰਨਾ ਆਪਣੇ ਉਹ ਦਾਇਰੇ ਦੇ ਅੰਦਰ ਕਰੇ, ਨਾ ਕਿ ਪਬਲਿਕ ਨੂੰ ਪਰੇਸ਼ਾਨ ਕਰੇ। ਮੈਂ ਵੀ ਸਕੂਟੀ ਲੈ ਕੇ ਨਿਕਲਦੀ ਹਾਂ, ਮੈਮ ਵੀ ਗੱਡੀ ਲੈ ਕੇ ਨਿਕਲਦੇ ਨੇ, ਉੱਧਰੋਂ ਵੀ ਗੱਡੀਆਂ ਆਉਂਦੀਆਂ ਨੇ, ਕਈ ਵਾਰੀ ਆਹਮੋ ਸਾਹਮਣੇ ਟੱਕਰ ਹੋਣ ਤੋਂ ਬਚੀ ਹੈ ਤੇ ਚੋਟ ਲੱਗਣ ਤੋਂ ਅਸੀਂ ਬਹੁਤ ਜ਼ਿਆਦਾ ਮਤਲਬ ਕਿ ਬਚੇ ਹਾਂ। ਤੇ ਅਸੀਂ ਕਿਹਨੂੰ ਕਹੀਏ? ਜਦੋਂ ਇਹਨਾਂ ਨੇ ਪਿੱਛੇ ਜਿਹੇ ਵੀ ਸਭ ਨੇ ਮੀਡੀਆ ਦੇ ਰਾਹੀਂ ਇਹ ਧਰਨਾ ਲਾਉਣ ਦੀ ਗੱਲ ਕੀਤੀ ਸੀ, ਕਾਰਵਾਈ ਕਰਨ ਦੀ ਗੱਲ ਕੀਤੀ ਸੀ, ਨਾ ਤੇ ਕਿਸੇ ਨੇ ਦੁਬਾਰਾ ਕਾਰਵਾਈ ਕੀਤੀ, ਨਾ ਹੀ ਦੁਬਾਰਾ ਕੋਈ ਉਹਨੂੰ ਪੁੱਛਿਆ ਗਿੱਛਿਆ ਗਿਆ, ਜੋ ਹੋਟਲ ਦਾ ਮਾਲਿਕ ਹੈ, ਜੋ ਆਪਣੇ ਹੀ ਆਪਣੇ ਮਰਜ਼ੀ ਦੇ ਨਾਲ ਸਾਰੀਆਂ ਕੰਮ ਕਰਦਾ ਪਿਆ, ਲੇਬਰ ਹੈ ਤੇ ਉਹ ਬੈਠੀ ਰਹਿੰਦੀ ਹੈ। ਤੇ ਕਮ ਸੇ ਕਮ ਮੈਂ ਡੀਸੀ ਸਾਹਿਬ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਉਸ ਬੰਦੇ ਤੇ ਕਾਰਵਾਈ ਹੋਏ।
ਜਿਵੇਂ ਤੁਸੀਂ ਜਾਣਦੇ ਹੋ ਕਿ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇੱਕ ਤੁਹਾਨੂੰ ਅਜਿਹੀ ਸੜਕ ਵਿਖਾ ਰਹੇ ਹਾਂ ਜਿਹੜੀ ਪਿਛਲੇ ਕਈ ਮਹੀਨਿਆਂ ਤੋਂ ਇਹ ਸੜਕ ਨੂੰ ਇੱਥੇ ਕਬਜ਼ਾ ਕੀਤਾ ਹੋਇਆ ਹੈ ਤੇ ਲੋਕੀ ਇੱਥੇ ਬਹੁਤ ਪਰੇਸ਼ਾਨ ਹਨ। ਪੂਰੀ ਕਲੋਨੀ ਘੱਟ ਤੋਂ ਘੱਟ ਵੀ 5-7 ਹਜ਼ਾਰ ਲੋਕ ਅੱਗੇ ਵਸਦੇ ਹਨ, ਜਿਹੜੇ ਬਹੁਤ ਪਰੇਸ਼ਾਨ ਹਨ। ਕਿਉਂਕਿ ਪਰੇਸ਼ਾਨ ਹਨ ਕਿ ਇੱਕ ਹੀ ਸੜਕ ਦੇ ਉੱਤੇ ਚੱਲ ਰਹੀ ਹੈ, ਦੂਜੀ ਸੜਕ ਤੇ ਤੁਸੀਂ ਵੇਖ ਸਕਦੇ ਹੋ ਕਬਜ਼ਾ ਕੀਤੇ ਹੋਏ ਨੇ, ਜਗ੍ਹਾ ਜਗ੍ਹਾ ਤੇ ਕਬਜ਼ਾ ਕੀਤਾ ਤੇ ਸੜਕ ਵੀ ਬੈਠ ਗਈ ਹੈ। ਇਹ ਸੜਕ ਵੀ ਇੱਥੋਂ ਬੈਠ ਚੁੱਕੀ ਹੈ ਤੇ ਇਸ ਸੜਕ ਦੇ ਉੱਤੇ ਬਿਲਡਰਾਂ ਨੇ ਆਪਣਾ ਬਿਲਡਿੰਗ ਮਟੀਰੀਅਲ ਰੱਖ ਕੇ ਸੜਕ ਨੂੰ ਬਿਲਕੁਲ ਕਲੋਜ਼ ਕੀਤਾ ਹੋਇਆ ਹੈ। ਇੱਥੋਂ ਦੇ ਲੋਕਾਂ ਨੇ ਕਈ ਵਾਰ ਪ੍ਰਸ਼ਾਸਨ ਅੱਗੇ, ਨਿਗਮ ਅੱਗੇ, ਹਲਕਾ ਵਿਧਾਇਕ ਅੱਗੇ ਵੀ ਬੇਨਤੀ ਕੀਤੀ ਹੈ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਸਰਕੀ। ਲੋਕ ਇੰਨੇ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇੱਕ ਸੜਕ ਤੇ ਕਬਜ਼ਾ ਲੋਕਾਂ ਨੇ ਕੀਤਾ ਨਹੀਂ ਛੁਡਾ ਸਕਦੇ, ਤਾਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕਬਜ਼ਿਆਂ ਦਾ ਕੀ ਹਾਲ ਹੋਏਗਾ? 350 ਸਾਲਾ ਅਸੀਂ ਮਨਾ ਰਹੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਤੇ ਜਿਸ ਕਰਕੇ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਜਿਹੜੇ ਵੀ ਇਤਿਹਾਸਕ ਗੁਰਦੁਆਰੇ ਹਨ ਲਾਗੇ ਲਾਗੇ, ਉਹਨਾਂ ਦੇ ਲਾਗੇ ਲਾਗੇ ਜਿਹੜੀਆਂ ਸੜਕਾਂ ਹਨ, ਬਿਲਕੁਲ ਸਾਫ਼ ਸੁਥਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਥੋੜੀ ਹੀ ਦੂਰ, ਇਸ ਸੜਕ ਤੋਂ ਥੋੜੀ ਹੀ ਦੂਰ ਪਿੰਡ ਵੱਲਾ, ਉੱਥੇ ਵੀ ਇੱਕ ਇਤਿਹਾਸਕ ਗੁਰਦੁਆਰਾ ਕੋਠਾ ਸਾਹਿਬ ਹੈ। ਪਰੰਤੂ ਇਹ ਜਿਹੜੀ ਕਲੋਨੀ ਹੈ ਗਾਰਡਨ ਇਨਕਲੇਵ, ਇਸ ਗਾਰਡਨ ਇਨਕਲੇਵ ਦੇ ਵਿੱਚ ਅਸਰ ਕਈ ਪੋਸ਼ ਇਲਾਕਾ ਮੰਨਿਆ ਜਾਂਦਾ ਹੈ ਤੇ ਬਹੁਤ ਇੱਥੇ ਇੰਜੀਨੀਅਰ ਤੋਂ ਲੈ ਕੇ ਵੱਡੇ ਵੱਡੇ ਅਫਸਰ, ਡੀਐਸਪੀ, ਐਸਐਸਪੀ ਤੱਕ ਇੱਥੇ ਰਹਿੰਦੇ ਹਨ। ਉਹ ਵੀ ਲੋਕ ਚੁੱਪ ਹਨ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਤੇ ਹਾਵੀ ਹੁੰਦੇ ਨਜ਼ਰ ਆ ਰਹੇ ਹਨ ਤੇ ਪ੍ਰਸ਼ਾਸਨ ਨੂੰ ਟਿੱਚ ਸਮਝਦੇ ਹਨ। ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੇ ਸੜਕਾਂ ਤੇ ਕਬਜ਼ੇ ਕਰਦੇ ਹਨ, ਲੋਕਾਂ ਦੀ ਆਉਣ ਜਾਣ ਦੇ ਵਿੱਚ ਦਿੱਕਤ ਲੋਕਾਂ ਦੀ ਬਣਦੇ ਹਨ, ਲੋਕਾਂ ਨੂੰ ਮਜਬੂਰ ਕਰਦੇ ਹਨ। ਤੇ ਇੱਥੇ ਹੀ ਕਰਕੇ, ਇਸ ਵਜ੍ਹਾ ਦੇ ਕਰਕੇ ਇੱਕ ਸੜਕ ਕਲੋਜ਼ ਹੋਣ ਦੇ ਨਾਲ ਨਾਲ ਦੂਸਰੀ ਸੜਕ ਤੇ ਆਵਾਜਾਈ ਉਧਰੋਂ ਵੀ ਆਉਂਦੀ ਹੈ ਤੇ ਦੂਜੇ ਬੰਨੇ ਵੀ ਜਾਂਦੀ ਹੈ, ਜਿਸ ਨਾਲ ਇੱਥੇ ਐਕਸੀਡੈਂਟ ਵੀ ਹੁੰਦੇ ਹਨ, ਜਿਨ੍ਹਾਂ ਦਾ ਕੋਈ ਵੀ ਜ਼ਿੰਮੇਵਾਰ ਨਹੀਂ ਬਣਦਾ। ਅਸੀਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸੜਕ ਤੋਂ ਕਬਜ਼ਾ ਹਟਾਇਆ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।